ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਬੰਗਿਆਂ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਖੋਥੜਾ ਪਿੰਡ ਦੀ ਇੱਕ ਬੇਬਸ ਮਾਂ ਨੇ ਰੋ ਰੋ ਕੇ ਮੀਡੀਆ ਅੱਗੇ ਗੁਹਾਰ ਲਗਾਈ ਹੈ ਕਿ ਉਸ ਨੂੰ ਅਤੇ ਉਸ ਦੇ ਨਾਬਾਲਗ ਲੜਕੇ ਨੂੰ ਅਣਪਛਾਤੇ ਵਿਅਕਤੀਆਂ ਤੋਂ ਖਤਰਾ ਹੈ। ਔਰਤ ਦਾ ਕਹਿਣਾ ਹੈ ਕਿ ਉਸ ਦਾ ਪੁੱਤਰ ਜਸ਼ਨ, ਜੋ ਪੰਦਰਾਂ ਵੀਹ ਦਿਨ ਪਹਿਲਾਂ ਫਗਵਾੜੇ ਦੀ ਇੱਕ ਨਿੱਜੀ ਸ਼ਾਪ ਤੇ ਕੰਮ ਕਰਨ ਲੱਗਾ ਹੈ, ਉਸ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ ਤੇ ਬੀਤੇ ਬੁੱਧਵਾਰ ਰਾਤ ਕਰੀਬ ਸਾਢੇ ਨੌ ਵਜੇ ਜਦੋਂ ਆਪਣੀ ਡਿਊਟੀ ਖਤਮ ਕਰਕੇ ਆਪਣੇ ਸਾਈਕਲ ਤੇ ਫਗਵਾੜੇ ਤੋਂ ਖੋਥੜਾ ਪਿੰਡ ਫਾਟਕ ਦੀਆਂ ਲਾਈਨਾਂ ਕੋਲ ਪਹੁੰਚਿਆ ਤਾਂ ਇੱਕਦਮ ਹੀ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਵਿਅਕਤੀ ਪਹਿਲਾਂ ਉਸਦੇ ਪੁੱਤਰ ਦੇ ਸਾਈਕਲ ਤੇ ਟੱਕਰ ਮਾਰਦੇ ਹਨ ਤੇ ਉਸ ਤੋਂ ਬਾਅਦ ਉਸਦੇ ਪੁੱਤਰ ਕੋਲੋਂ ਫੋਨ ਤੇ ਪੈਸੇ ਖੋਹ ਕੇ ਉਸਦੇ ਪੁੱਤਰ ਨਾਲ ਕਾਫੀ ਕੁੱਟਮਾਰ ਕਰਦੇ ਹਨ, ਜਿਸ ਕਰਕੇ ਉਸਦੇ ਪੁੱਤਰ ਦੇ ਕਾਫੀ ਗੁੱਝੀਆਂ ਸੱਟਾਂ ਵੱਜੀਆਂ ਹਨ। ਮਾਂ ਪੁੱਤ ਦਾ ਕਹਿਣਾ ਹੈ ਕਿ ਡਰਦੇ ਮਾਰੇ ਤਿੰਨ ਚਾਰ ਦਿਨ ਤਾਂ ਉਹ ਘਰ ਤੋਂ ਬਾਹਰ ਹੀ ਨਹੀਂ ਨਿਕਲੇ ਤੇ ਹੁਣ ਕੋਈ A I generated video ਦਾ ਜਦ ਰੌਲਾ ਪਿਆ ਤਾਂ ਉਹਨਾਂ ਨੇ ਸਮਝਿਆ ਕਿ ਪ੍ਰਸ਼ਾਸਨ ਅਤੇ ਮੀਡੀਆ ਦੇ ਅੱਗੇ ਆਪਣਾ ਪੱਖ ਰੱਖਣਾ ਬਹੁਤ ਜ਼ਰੂਰੀ ਹੈ। ਦਿਖਾਣੀ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਤੋਂ ਆ ਰਿਹਾ ਸੀਗਾ, ਉਹਨੂੰ ਜਿੱਦਾਂ ਪਿੱਛੇ ਬੰਦੇ ਆਏ, ਉਹਦੇ ਉਹ ਤੋਂ ਫੋਨ ਖੋਇਆ, ਕੁੱਟਮਾਰ ਕੀਤੀ, ਉਹਨੂੰ ਸਾਈਕਲ 'ਚ ਮੋਟਰਸਾਈਕਲ ਮਾਰ ਕੇ ਸਿੱਟਿਆ, ਉਹਦੇ ਸੱਟਾਂ ਸੁੱਟਾਂ ਕਾਫੀ ਮਾਰੀਆਂ ਤੇ ਜਿੱਦਾਂ ਬਹੁਤ ਉਹਦੇ ਪ੍ਰੋਬਲਮ ਜੀ ਹੋਈ ਆ, ਸਿਰ 'ਚ ਕੜੇ ਵੀ ਮਾਰੇ। ਠੀਕ ਆ, ਮੈਂ ਡਰਦੀ ਲੈ ਕੇ ਨਹੀਂ ਸੀ ਆਈ ਸੀਗੀ। ਜਿੱਦਾਂ ਮੈਂ ਉੱਥੋਂ ਟ੍ਰੀਟਮੈਂਟ ਕਰਾਇਆ, ਕੰਪਲੇਨ ਵੀ ਕਰਾਈ ਹੋਈ ਆ ਕਿ ਮੇਰਾ ਫੋਨ ਚੋਰੀ ਹੋਇਆ। ਸਾਡੇ ਫੋਨ ਦੇ ਵਿੱਚ ਮੈਮਰੀ ਕਾਰਡ ਸਾਰਾ ਕੁਝ, ਸਾਡੀ ਫੈਮਿਲੀ ਫੋਟੋਆਂ, ਠੀਕ ਹੈ। ਉਹ ਤੋਂ ਮੈਂ ਕੰਪਲੇਨ ਕਰਾਤੀ ਸੀਗੀ ਸਰ, ਬੁੱਧਵਾਰ ਰਾਤ ਦੀ ਆ, ਠੀਕ ਆ। ਹੁਣ ਮੇਰੇ ਬੇਟੇ ਦੀ ਜਿੱਦਾਂ ਕਿਸੇ ਨੇ ਗਲਤ ਆਈਡੀ ਤੇ ਵੀਡੀਓ ਬਣਾ ਕੇ ਪਾਤੀ ਮੇਰੇ ਬੇਟੇ ਦੀ। ਮੇਰੇ ਬੇਟੇ ਨੂੰ ਖਤਰਾ ਸਰ, ਕਿਉਂਕਿ ਮੇਰਾ ਬੇਟਾ ਏਦਾਂ ਦਾ ਕੁਝ ਵੀ ਕੰਮ ਨਹੀਂ ਕਰਦਾ।
ਕਿੱਥੇ ਦਾ ਮਾਮਲਾ ਮੈਡਮ ਜੀ ਇਹ ਤੇ ਕੀ ਨਾਂ ਤੁਹਾਡੇ ਬੇਟੇ ਦਾ?
ਮੇਰੇ ਬੇਟੇ ਦਾ ਜਸ਼ਨਦੀਪ ਕੁਮਾਰ, ਸਤਾਰਾਂ ਸਾਲ ਉਮਰ ਆ, ਪਿੰਡ ਖੋਥੜਾ ਸਰ, ਫਗਵਾੜੇ ਉਹ ਸ਼ਾਪ ਤੇ ਲੱਗੇ ਆ। ਠੀਕ ਆ, ਪੰਦਰਾਂ ਦਿਨ ਹੋਏ ਆ ਜੀ ਲੱਗਿਆ ਨੂੰ ਉਹਨਾਂ ਨੂੰ ਸ਼ਾਪ ਤੇ।
ਇਹ ਵਾਰਦਾਤ ਕਿੱਥੇ ਹੋਈ ਹੈ?
ਵਾਰਦਾਤ ਖੋਥੜਾ ਪਿੰਡ ਲਾਈਨਾਂ ਤੇ। ਫੋਨ ਖੋ ਕੇ ਉਹ ਨੱਠ ਗਏ, ਸਾਰਾ ਕੁਝ ਸਾਡਾ ਫੋਨ ਸੀ ਸੇਮ। ਮੈਂ ਹੁਣ ਜਿੱਦਾਂ ਮਤਲਬ ਬੰਦ ਕਰਵਾ ਕੇ ਨਿਊ ਕਰਾ ਲਈ।
ਇਹ ਦੋ ਤਿੰਨ ਦਿਨ ਲੰਘ ਗਏ ਨੇ, ਤੁਸੀਂ ਇਹ ਜਾਣਕਾਰੀ ਕਿਸੇ ਨੂੰ ਦਿੱਤੀ ਹੈ?
ਸਰ, ਤੁਸੀਂ ਵੀਡੀਓ 'ਚ ਦੇਖੀ ਸੀਗੀ, ਮੈਂ ਦੁਬਾਰਾ ਇਹ ਤਾਂ ਹੁਣ ਇਹ ਦੂਸਰਾ ਲਿਆ ਕਿ ਮੈਂ ਫੈਸਲਾ ਕਿ ਮੈਂ ਆਪਣੇ ਬੇਟੇ ਦੀ ਮੈਨੂੰ ਸੁਰੱਖਿਆ ਚਾਹੀਦੀ ਹੈ, ਠੀਕ ਆ, ਮੈਨੂੰ ਇਨਸਾਫ ਚਾਹੀਦਾ। ਮੇਰਾ ਬੇਟਾ ਏਦਾਂ ਤਾਂ ਕੁਝ ਕੰਮ ਨਹੀਂ ਕਰਦਾ।
ਕਿੱਥੇ ਤੁਸੀਂ ਇਸ ਗੱਲ ਦੀ ਗੁਹਾਰ ਲਗਾਈ ਵੀ ਤੁਹਾਨੂੰ ਸੁਰੱਖਿਆ ਚਾਹੀਦੀ ਹੈ? ਕਿਸੇ ਪੁਲਿਸ ਅਫਸਰ ਨੂੰ ਕਿਹਾ ਜਾਂ ਕਿਹਨੂੰ ਕਿਹਾ ਜੀ?
ਨਹੀਂ, ਮੈਂ ਸਰ ਕਿਸੇ ਨੂੰ ਨਹੀਂ, ਮੈਂ ਤਾਂ ਆਪਣੇ ਬੇਟੇ ਨੂੰ ਲੈ ਕੇ ਆ, ਕਿਉਂਕਿ ਮੇਰੇ ਬੇਟੇ ਦੇ ਸੱਟਾਂ ਲੱਗੀਆਂ ਆ, ਪਸਲੀਆਂ ਜਿੱਦਾਂ ਸਾਰੇ ਉਹਨੇ ਲੱਤਾਂ ਲੁੱਤਾਂ ਮਾਰੀਆਂ, ਉਹਦੇ ਤਕਲੀਫ ਆ ਸਰ। ਮੈਂ ਬੰਗ- ਇੱਥੇ ਸਿਵਲ ਹਸਪੀਟਲ 'ਚ ਉਹਨੂੰ ਐਡਮਿਟ ਕਰ ਦਿੱਤਾ ਵਾ।
ਸਰ, ਡਰਦੇ ਮਾਰੇ ਨਿਕਲੇ ਨਹੀਂ।
ਮੈਂ ਕਿਤੇ ਜਾਣ ਜੋਗੀ
ਡਰਦੇ ਮਾਰੇ ਨਿਕਲੇ ਨਹੀਂ ਹੈਗੇ ਬਾਹਰ। ਕਿਉਂ? ਉਹ ਇਹਨਾਂ ਨੂੰ ਕੁਛ ਕਰੂਗੇ, ਬੇਟੇ ਨੂੰ ਕੁਛ ਕਰੂਗੇ। ਮਾਂ ਬੇਟਾ, ਇਹ ਮੇਰੀ ਸਾਲੀ ਆ, ਉਹ ਮੇਰਾ ਭਾਣਜਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਿਰਮਲ ਕੁਮਾਰ ਹੈ, ਪਿੰਡ ਮਾਲਗਿੱਲਾ ਹੈ। ਮੈਂ ਆਪ ਖੁਦ ਬਿਮਾਰ ਹਾਂ, ਇਹਨਾਂ ਨੂੰ ਵੀ ਪਤਾ। ਇਹੀ ਇਲਾਜ ਕਰਵਾ ਰਿਹਾ ਜਾਂ ਮੇਰੀ ਵਾਈਫ ਬਾਹਰ ਹੈ, ਉਹ ਕਰਵਾ ਰਹੀ ਹੈ। ਮੈਂ ਘਰ ਮੰਜੇ ਤੇ ਪਿਆ ਜੀ। ਇਹ ਬਾਹਰ ਮੈਂ ਇੱਕੋ ਦੇਖਣ ਤੱਕ ਨਹੀਂ ਜਾ, ਇਹ ਡਰ ਦੇ ਮਾਰੇ ਬਾਹਰ ਨਹੀਂ ਨਿਕਲੇ। ਮੁੰਡਾ ਤਕਲੀਫ ਦੇ ਵਿੱਚ ਬਹੁਤ ਜ਼ਿਆਦਾ।
ਸੱਟਾਂ ਚੋਟਾਂ ਉਹਦੇ ਇੰਨੀਆਂ ਲੱਗੀਆਂ।
ਕੋਈ ਧਮਕੀ ਵੀ ਮਿਲੀ?
ਧਮਕੀ ਸਰ, ਹੁਣ ਉਹ ਧਮਕੀਆਂ ਨਾਲ ਤਾਂ ਇਹੀ ਕੰਮ ਹੋ ਗਿਆ। ਉਹਦੀ ਇਹ ਕੋਈ ਆਈ ਜਨਰੇਟ ਵੀਡੀਓ ਪਾਤੀ ਉਹਦੀ।
ਵੀਡੀਓ ਹੀ ਜਦੋਂ ਸਰ ਕਿਸੇ ਨੇ ਪਾਤੀ।
ਸਾਡੇ ਹਿਸਾਬ ਨਾਲ ਇਹ ਜਨਰੇਟ ਹੈ ਜੀ, ਕਿਉਂਕਿ ਮੁੰਡੇ ਨੂੰ ਰੱਸਿਆਂ ਨਾਲ ਬੰਨਿਆ, ਉਹਦੇ ਵਿੱਚ ਕੁੜੀ ਦਾ ਮਾਮਲਾ ਦਿਖਾ ਦਿੱਤਾ ਗਿਆ।
ਕੋਈ ਭੈਣ ਜੀ, ਕੋਈ ਸ਼ੱਕ ਹੈ ਤੁਹਾਨੂੰ ਬੰਦੇ ਕੌਣ ਸੀਗੇ?
ਸਰ, ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ, ਕਿਉਂਕਿ ਮੇਰੇ ਫੋਨ ਮੇਰਾ ਬੇਟਾ ਮੇਰੇ ਵਾਲਾ ਹੀ ਚਲਾਉਂਦਾ ਸੀ, ਠੀਕ ਆ। ਹੁਣ ਪੰਦਰਾਂ ਦਿਨ ਤੋਂ ਅਸੀਂ ਅਲੱਗ ਫੋਨ ਕੀਤੇ ਆ। ਐਦਾਂ ਦਾ ਕੁਛ ਨਹੀਂ ਸੀ ਕਿ ਸਾਡਾ ਫੋਨ ਖਰਾਬ ਹੋ ਗਿਆ ਸੀ। ਫੋਨ ਅਸੀਂ ਨਿਊ ਲੈ ਕੇ, ਜਿੱਦਾਂ ਮੈਂ ਇੱਕ ਫੋਨ ਰੱਖਦੀ ਸੀ, ਜਿਹੜਾ ਪਹਿਲਾ ਫੋਨ ਸੀ ਉਹ ਮੇਰੇ ਬੇਟੇ ਦੇ ਕੋਲ ਸੀਗਾ, ਠੀਕ ਆ। ਕੁਛ ਨਹੀਂ, ਹਾਂਜੀ, ਬੇ- ਬੱਚੇ ਚਲਾਉਂਦੇ ਆ ਇੰਸਟਾਗ੍ਰਾਮ ਵਗੈਰਾ, ਇਦਾਂ ਦਾ ਕੁਛ ਨਹੀਂ, ਮਤਲਬ ਕਿ ਐਦਾਂ ਦੀ ਕੋਈ ਗੱਲ ਨਹੀਂ ਸੁਣੀ ਸੀਗੀ, ਠੀਕ ਆ। ਮੇਰਾ ਫੋਨ ਚੋਰੀ ਹੋਇਆ, ਹੁਣ ਉਸ ਤੋਂ ਬਾਅਦ ਦੇ ਵਿੱਚ ਵੀਡੀਓ ਸ਼ੋਅ ਹੋ ਗਈ ਆ, ਠੀਕ ਆ। ਮੈਂ ਉਹਨਾਂ ਨੂੰ ਵੈਸੇ ਵੀ ਕੰਪਲੇਨ ਕਰਕੇ ਆਈ ਆ ਕਿ ਸਰ ਸਾਡਾ ਫੋਨ ਚੋਰੀ ਹੋਇਆ, ਵਿੱਚ ਮੈਮਰੀ ਕਾਰਡ ਵੀ ਆ, ਕਿ ਸਾਡੀਆਂ ਫੈਮਿਲੀ ਫੋਟੋਆਂ ਸਾਰਾ ਕੁਝ ਆ, ਠੀਕ ਆ। ਸਾਡੇ ਅੱਠ ਨੌ ਸਾਲ ਹੋ ਗਏ ਆ ਸਾਡੇ ਇਹ ਨੰਬਰ ਦੋਨੋਂ ਚੱਲਦਿਆਂ ਨੂੰ, ਸਾਨੂੰ ਏਦਾਂ ਦਾ ਕੋਈ ਨਹੀਂ ਹੈਗਾ, ਕਿਉਂਕਿ ਮੇਰਾ ਬੇ- ਬੇਟਾ ਮੇਰਾ ਹੁਣ ਪਲੱਸ ਟੂ ਕਰਕੇ ਹਟਿਆ ਵਾ।
ਮੁੰਡਾ ਸਾਡਾ ਬਿਲਕੁਲ ਬੇਕਸੂਰ ਹੈ ਜੀ, ਮੁੰਡਾ ਬਿਲਕੁਲ ਬੇਕਸੂਰ ਹੈ, ਕੋਈ ਕਸੂਰ ਨਹੀਂ ਹੈਗਾ ਮੁੰਡੇ ਦਾ। ਮੈਂ ਸਾਰਾ ਕੁਝ ਚੰਗੀ ਤਰ੍ਹਾਂ ਪੁੱਛ ਲਿਆ ਮੁੰਡੇ ਨੂੰ ਵੀ ਅਗਰ ਤੇਰੀ ਗਲਤੀ ਹੈ ਤਾਂ ਕਾਕਾ ਹੁਣ ਦੱਸ ਦੇ।
ਸਰ, ਤੁਸੀਂ ਪਿੰਡ ਜਾ ਕੇ ਵੀ ਪੁੱਛ ਸਕਦੇ ਕਿ ਬੇਟਾ ਕਿਉਂ।
ਕੋਈ ਕੋਈ ਭੈਣ ਜੀ, ਕੋਈ ਮਾਮਲਾ ਦਰਜ ਕੀਤਾ ਪੁਲਿਸ ਨੇ?
ਸਰ, ਐਪਲੀਕੇਸ਼ਨ ਉਹਨਾਂ ਨੇ ਕੀਤੀ ਹੋਈ ਆ, ਗਏ ਵੀ ਸੀ ਉਹ ਮਤਲਬ ਕਾਰਵਾਈ ਕਰਨ।
ਤੁਸੀਂ ਜਾਣਕਾਰੀ ਪੁੱਛੀ ਵੀ ਮਾਮਲਾ ਦਰਜ ਹੋਇਆ ਕੋਈ ਨਹੀਂ?
ਨਹੀਂ, ਆਹ ਵਾਲੀ ਸਰ ਮੈਂ ਇਹ ਨਹੀਂ ਕੀਤੀ ਹੈਗੀ। ਮਤਲਬ ਇਹ ਮੈਂ ਕਿਹਾ ਕਿ ਮੈਂ ਨਿਊਜ਼ ਤੇ ਰਾਹੀਂ ਸਾਰਾ ਕੁਝ ਦੱਸਦਾ ਕਿ ਮੇਰੇ ਬੇਟੇ ਨੂੰ ਕੱਲ ਨੂੰ ਕੁਛ ਕੋਈ ਦੂਸਰਾ ਨਹੀਂ, ਬਸ ਪਲੀਜ਼ ਪਲੀਜ਼ ਕਰੋ, ਕਿਉਂਕਿ ਸਾਡੇ ਨਾਲ ਕੋਈ ਜਾਣ ਵਾਲਾ ਵੀ ਨਹੀਂ।
ਇਹ ਡਰਦੇ ਨਿਕਲਦੇ ਨਹੀਂ ਸੀਗੇ। ਇਹਨਾਂ ਨੂੰ ਮੈਂ ਬੁਲਾਇਆ, ਤੁਸੀਂ banga ਆ ਜਾਓ।
ਮੇਰੇ ਮੰਮੀ ਡੈਡੀ ਬਹੁਤ ਸਿਆਣੇ ਆ।
ਇਹਨਾਂ ਨੂੰ ਮੈਂ ਬੁਲਾਇਆ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਸੀਂ banga ਆ ਜਾਓ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਕਿਸੇ ਤੋਂ ਡਰਨ ਦੀ।
ਰੋਂਦੀ ਆ, ਮੇਰੇ ਬੇਟੇ ਦਾ ਵੀ ਨਾ ਕੋਈ ਨਹੀਂ ਹੈਗਾ ਮੇਰਾ, ਸੀ ਤਾਂ ਮਸੀਂ ਉਹਨੂੰ ਪਾਲਿਆ ਵਾ।
ਸਰ, ਵੀਡੀਓ ਜਾਰੀ ਕਰਨ ਵਾਲਾ ਮਿਲ ਜਾਵੇ।
ਮੈਨੂੰ ਇਨਸਾਫ ਚਾਹੀਦਾ ਸਰ।
ਇਹਨਾਂ ਨੂੰ ਇਹਨਾਂ ਨੂੰ ਇਨਸਾਫ ਚਾਹੀਦਾ, ਇਕੱਲੇ ਰਹਿੰਦੇ ਆ, ਕੱਲ ਨੂੰ ਕੁਛ ਵੀ ਹੋ ਸਕਦਾ ਇਹਨਾਂ ਦੇ ਵਿੱਚ।
ਮੇਰੇ ਸਰ ਉਹਨਾਂ ਨੂੰ ਸਾਹਮਣੇ ਲੈ ਕੇ ਆਓ ਪਲੀਜ਼।
ਜਿਹੜਾ ਕੋਈ ਵੀਡੀਓ ਲੀਕ ਕਰ ਸਕਦਾ ਉਹਨਾਂ ਦੇ ਬੇਟੇ ਨੂੰ ਕੁਛ ਵੀ, ਸਾਨੂੰ ਫੋਨ ਨਾਲ ਮਤਲਬ ਨਹੀਂ।
ਕੋਈ ਨੁ- ਕੋਈ ਨੁਕਸਾਨ ਵੀ ਹੋਇਆ ਤੁਹਾਡਾ? ਕੋਈ ਖੋਇਆ ਵੀ ਉਹਨੇ ਜਾਂ
ਫੋਨ
ਸਾਡਾ ਫੋਨ ਲੈ ਗਏ ਸਰ, ਪੈਸਾ ਨਹੀਂ ਸੀ ਕੋਲ ਸਰ ਕੋਈ, ਫੋਨ ਜਿੱਦਾਂ ਲੈ ਗਏ, ਉਹਨਾਂ ਦੇ ਵਿੱਚ ਮੈਮਰੀ ਕਾਰਡ ਸਾਰਾ ਕੁਝ ਉਹਦੇ ਵਿੱਚ ਹੀ ਸੀਗਾ, ਮੇਰੇ ਬੇਟੇ ਦਾ ਸਕੂਲ ਦਾ ਬਾਇਓਡਾਟਾ ਸਾਰਾ ਕੁਝ।
ਕੋਈ ਪੈਸਾ ਪੂਸਾ ਜਾਂ ਹੋਰ? ਬੇਟਾ ਕੀ ਦੱਸ ਰਿਹਾ, ਉਹਨੇ ਪਛਾਣ ਕੀਤੀ ਜਾਂ ਕੁਛ?
ਤੇ ਸਰ ਹਨੇਰਾ ਸੀਗਾ ਉੱਥੇ।
ਬੇਟਾ ਡਰ ਗਿਆ ਜੀ, ਡਰਦੇ ਮੈਂ ਫੋਨ ਪਹਿਲਾਂ ਦੇਤਾ, ਆਹ ਲੈ ਲਓ ਮੇਰਾ ਫੋਨ ਲੈ ਲਓ, ਮੇਰੇ ਕੋਲ ਸੌ ਡੇਢ ਸੌ ਹੈਗਾ ਉਹ ਲੈ ਲਓ। ਉਦੋਂ ਬਾਅਦ ਫਿਰ ਉਹਨੇ ਕੁੱਟਿਆ। ਇਹ ਉਦੋਂ ਦੇ ਡਰੇ ਸਹਿਮੇ ਘਰ ਬੈਠੇ ਆ।
ਕਿੰਨੇ ਜਾਣੇ ਸੀਗੇ?
ਵੀਡੀਓ ਦਾ ਮੈਨੂੰ ਪਤਾ ਲੱਗਿਆ ਤਿੰਨ ਤਿੰਨ ਜਣੇ ਸੀ।
ਸਰ ਉਹ ਤਿੰਨ ਜਣੇ ਸੀਗੇ, ਮੋਟਰਸਾਈਕਲ ਤੇ ਸੀ।
ਅੱਜ ਜਦੋਂ ਵੀਡੀਓ ਹੋਈ ਆ ਤਾਂ ਹੁਣ ਇਹਨਾਂ ਨੂੰ ਬੁਲਾਉਣਾ ਪਿਆ ਜੀ ਤੁਸੀਂ ਆ ਜਾਓ, ਉਹਨੂੰ ਕੱਲ ਨੂੰ ਕੋਈ ਹੋਰ ਵੀ ਖਤਰਾ ਹੋ ਸਕਦਾ, ਤੁਹਾਨੂੰ ਵੀ ਹੋ ਸਕਦਾ।
ਸਰ, ਮੈਨੂੰ ਪਲੀਜ਼ ਇਨਸਾਫ ਚਾਹੀਦਾ ਸੀ ਤਾਂ ਇੱਦਾਂ ਦੇ ਕੰਮਾਂ 'ਚ ਨਹੀਂ, ਕਿਉਂਕਿ ਅਸੀਂ ਤਾਂ ਘਰੋਂ ਬਘਰ ਵੀ ਹੋਏ ਹੋਆ।
ਇਨਸਾਫ ਸਰ ਸਾਨੂੰ ਸਾਡੀ ਇਹੀ ਬੇਨਤੀ ਆ, ਉਹ ਵੀਡੀਓ ਵਾਲਾ ਬੰਦਾ ਫੜਿਆ ਜਾਵੇ, ਸਾਡੇ ਕੋਲ ਵੀਡੀਓ ਹੈਗੀ ਹੈ, ਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਮੈਂ ਏਸੀ ਮੇਰਾ ਨਾਂ ਜਸ਼ਨਦੀਪ ਕੁਮਾਰ ਆ।
ਹਾਂਜੀ ਕਾਕਾ, ਕੀ ਨਾਮ ਤੇਰਾ? ਕਿਹੜਾ ਪਿੰਡ ਆ?
ਖੋਥੜਾ।
ਕੀ ਗੱਲ ਹੋ ਗਈ, ਲੰਮੇ ਪਏ ਹੋ?
ਮੈਂ ਜਿੱਦਾਂ ਪਲ ਇਸੀ ਸਾਲ ਪਲੱਸ ਟੂ ਪਾਸ ਕੀਤੀ ਅਤੇ ਮੈਂ ਕੰਮ 'ਤੇ ਲੱਗ ਗਿਆ ਸੀਗਾ, ਕੋਰਸ ਕਰਨਾ ਸੀ, ਪੈਸੇ ਨਹੀਂ ਸੀਗੇ ਕੋਲ। ਅਤੇ ਜਿੱਦਾਂ ਮਤਲਬ ਮੈਨੂੰ ਹੋਏ ਸੀਗੇ ਪੰਦਰਾਂ ਵੀਹ ਕੁ ਦਿਨ ਹੀ ਹੋਏ ਕੰਮ 'ਤੇ ਲੱਗੇ ਨੂੰ, ਅਤੇ ਬੁੱਧਵਾਰ ਮੈਂ ਰਾਤ ਨੂੰ ਕੰਮ ਤੋਂ ਆਉਂਦਾ ਸੀਗਾ ਅਤੇ ਜਿੱਦਾਂ ਮਤਲਬ ਮੈਂ ਆਪਣੇ ਸਾਡੇ ਫਾਟਕ ਆ ਖੋਥੜਾ, ਉੱਥੇ ਦੇ ਉਹ ਤੋਂ ਥੋੜ੍ਹਾ ਹੀ ਪਿੱਛੇ ਸੀਗਾ ਅਤੇ ਪਿੱਛੇ ਤਿੰਨ ਜਣੇ ਸੀਗੇ ਆਏ ਮੋਟਰਸਾਈਕਲ 'ਤੇ। ਉਹਨੇ ਜਿੱਦਾਂ ਮੇਰੇ ਤੋਂ ਫੋਨ ਫਾਨ ਖੋਹ ਲਿਆ, ਕੜੇ ਕੁੜੇ ਮਾਰੇ ਮੇਰੇ ਸਿਰ 'ਚ।
ਕਿੰਨੇ ਵਜੇ ਤੱਕ ਸਮਾਂ ਕਿੰਨਾ?
ਸਵਾ ਨੌ ਤੋਂ ਮੈਂ ਉੱਥੋਂ ਤੁਰ ਪਿਆ ਸੀਗਾ ਸ਼ੋਪ ਤੋਂ, ਤੇ ਨੌ ਵੀਹ ਤੋਂ ਸਾਢੇ ਨੌ ਵਜੇ ਦੇ ਵਿੱਚ ਵਿੱਚ ਸੀਗੀ ਗੱਲ ਗੱਲ ਹੋਈ ਹੈ। ਤੇ ਜਿੱਦਾਂ ਮਤਲਬ ਮੇਰਾ ਸਾਈਕਲ ਵੀ ਐਨ ਵਿੰਗਾ ਹੋ ਗਿਆ ਅਹ ਹੋ ਗਿਆ ਸੀਗਾ, ਤੇ ਮੇਰੇ ਲੱਤਾਂ ਲੁੱਤਾਂ ਮਾਰੀਆਂ ਆ, ਮੇਰੇ ਸਾਰੇ ਸਰੀਰ ਤੇ ਸੱਟਾਂ ਲੱਗੀਆਂ ਹੋਈਆਂ ਆ। ਤੇ ਮੈਂ ਔਖਾ ਸੌਖਾ ਹੋ ਕੇ ਘਰੇ ਪਹੁੰਚਾ, ਤੇ ਜਿੱਦਾਂ ਮਤਲਬ ਜ਼ਿਆਦਾ ਜ਼ਿਆਦਾ ਹੀ ਹੋ ਗਿਆ ਸੀਗਾ, ਖੂਨ ਵੀ ਨਿਕਲਦਾ ਸੀ ਲੱਤਾਂ ਤੋਂ। ਤੇ ਉਹਨੇ ਮਤਲਬ ਫੋਨ ਮੇਰੇ ਤੋਂ ਲੈ ਕੇ, ਖੋਹ ਕੇ ਲੈ ਗਏ।
ਕਿੰਨੇ ਜਾਣੇ ਸੀਗੇ?
ਤਿੰਨ ਜਣੇ ਮੋਟਰਸਾਈਕਲ ਤੇ ਸੀਗੇ।
ਕੀ ਕਿੱਦਾਂ ਤੁਹਾਨੂੰ ਫੜ ਕੇ ਮਾਰਿਆ ਜਾਂ ਕਿੱਦਾਂ ਮਾਰਿਆ?
ਹਾਂਜੀ ਹਾਂਜੀ।
ਬੰਨਿਆ ਵੀ ਤੁਹਾਨੂੰ?
ਨਹੀਂ ਨਹੀਂ, ਬੰਨਿਆ ਨਹੀਂ। ਮੈਂ ਡਿੱਗ ਗਿਆ ਸੀਗਾ, ਮੈਂ ਸਾਈਕਲ ਤੋਂ ਡਿੱਗ ਗਿਆ ਸੀਗਾ, ਮੇਰੇ ਤੋਂ ਫੋਨ ਖੋਹ ਲਿਆ।
ਕੀ ਹੁਣ ਚਾਹੁੰਦੇ ਕੀ?
ਮੇਰੇ ਤੋਂ।
ਕਿੰਨੀ ਉਮਰ ਆ ਆਪਣੀ ਉਮਰ ਕਿੰਨੀ?
ਉਮਰ ਸਤਾਰਾਂ ਸਾਲ।
ਕੀ ਚਾਹੁੰਦੇ ਹੋ?
ਮੈਨੂੰ ਇਨਸਾਫ ਮਿਲੇ।
ਵੀਡੀਓ ਜਿਹੜੀ ਪਾਈ ਆ, ਉਹ ਵੀਡੀਓ ਪਾਈ ਆ, ਸਾਨੂੰ ਉਹਦੇ ਲਈ ਇਨਸਾਫ ਚਾਹੀਦਾ ਸੀ।
ਔਰ ਇੱਕ ਵੀ।
ਮੇਰੇ ਬੇਟੇ ਦਾ ਏਦਾਂ ਦਾ ਕੋਈ ਨਹੀਂ ਹੈਗਾ, ਠੀਕ ਆ। ਪਿੰਡ ਸਾਡੇ ਸਕੂਲ ਆ, ਦਸਵੀਂ ਤੱਕ ਸਕੂਲ ਵਿੱਚ ਬੇਟਾ ਉੱਥੋਂ ਪੜਿਆ।
ਨਹੀਂ, ਫੇਕ ਵੀਡੀਓ ਕਿੱਦਾਂ ਕਹਿੰਦੇ ਸੀ?
ਨਹੀਂ ਕੀ ਗਲਤ ਵੀਡੀਓ ਪਾਈ ਆ ਕਿਸੇ ਹੋਰ ਦੇ ਤੇ ਫੇਸ ਮੇਰੇ ਬੇਟੇ ਦਾ ਲਾ ਕੇ, ਕੋਈ ਗਲਤ ਵੀਡੀਓ ਪਾਤੀ ਗਲਤ ਆਈਡੀ ਤੋਂ, ਠੀਕ ਹੈ। ਏਦਾਂ ਦਾ ਕੁਝ ਵੀ ਨਹੀਂ ਹੈਗਾ, ਪਰ ਪਿੰਡ 'ਚ ਜਾ ਕੇ ਤੁਸੀਂ ਕਿਤੇ ਵੀ ਪੁੱਛ ਸਕਦੇ ਮੇਰੇ ਬੇਟੇ ਬਾਰੇ, ਠੀਕ ਆ। ਦੋ ਸਾਲ ਇਹਨੇ ਫਗਵਾੜੇ ਦੇ।
ਬਰਾਮ ਥਾਣੇ ਤੋਂ ਪਿੰਡ ਖੋਥੜਾ ਪੈਂਦਾ, ਉੱਥੇ ਦਾ ਕੋਈ ਜਸ਼ਨਪ੍ਰੀਤ ਤੁਹਾਡੇ ਇੱਥੇ ਦਾਖਲ ਆ।
ਹਾਂਜੀ ਹਾਂਜੀ, ਦਾਖਲ ਹੈ, ਸਟੇ
ਅ, ਉਹਦਾ ਉਹਦਾ ਕਹਿਣਾ ਕਿ ਮੈਨੂੰ ਅ, ਸੱਟ ਸੱਟ ਸੱਟਾਂ ਸੁੱਟਾਂ ਮਾਰੀਆਂ ਕਿਸੇ ਨੇ।
ਹਾਂ, ਠੀਕ ਹੈ, ਸਿੰਪਲ ਹੈ ਸੱਟਾਂ ਜੀ, ਠੀਕ ਹੈ, ਸਟੇਬਲ ਹੈ ਪੇਸ਼ੈਂਟ।
ਠੀਕ ਹੈ ਜੀ। ਕੀ ਟ੍ਰੀਟਮੈਂਟ ਚੱਲ ਰਿਹਾ, ਦਾਖਲ ਕੀਤਾ ਜੀ ਉਹਨੂੰ?
ਦਾਖਲ ਕਰਤਾ ਜੀ, ਟ੍ਰੀਟਮੈਂਟ ਚੱਲ ਰਿਹਾ, ਐਕਸਰੇ ਹੋਊਗਾ ਸੋਮਵਾਰ ਨੂੰ, ਫਿਰ ਰਿਪੋਰਟ ਦੇਵਾਂਗੇ ਇੰਜਰੀ।
ਠੀਕ ਹੈ, ਜਾਣਕਾਰੀ ਦੇ ਦਿੱਤੀ ਜੀ ਪੁਲਿਸ ਨੂੰ?
ਦੇਖਦੇ ਹਾਂ।
ਧੰਨਵਾਦ ਜੀ।